ਮੈਂ ਉੱਥੋਂ ਬਾਲ ਘਰ ਦੀ ਕੁੜੀ ਆ ਤੇ ਮੈਂ ਪੰਦਰਾਂ ਸਾਲ ਉੱਥੇ ਰਹੀ ਆ ਤੇ ਮੈਂ ਬਹੁਤ ਬੱਚਿਆਂ ਦਾ ਉੱਥੇ ਅਤਿਆਚਾਰ ਦੇਖਿਆ ਵਾ, ਬਹੁਤ ਬੱਚਿਆਂ ਨੂੰ ਉੱਥੇ ਕੁੱਟਿਆ ਜਾਂਦਾ ਤੇ ਮੇਰੇ ਨਾਲ ਵੀ ਬਹੁਤ ਕੁੱਟਮਾਰ ਹੋਈ ਆ। ਮੈਂ ਉੱਥੋਂ ਬਾਲ ਘਰ ਦੀ ਕੁੜੀ ਆ ਤੇ ਮੈਂ ਪੰਦਰਾਂ ਸਾਲ ਉੱਥੇ ਰਹੀ ਆ ਤੇ ਮੈਂ ਬਹੁਤ ਬੱਚਿਆਂ ਦਾ ਉੱਥੇ ਅਤਿਆਚਾਰ ਦੇਖਿਆ ਵਾ, ਬਹੁਤ ਬੱਚਿਆਂ ਨੂੰ ਉੱਥੇ ਕੁੱਟਿਆ ਜਾਂਦਾ ਤੇ ਮੇਰੇ ਨਾਲ ਵੀ ਬਹੁਤ ਕੁੱਟਮਾਰ ਹੋਈ ਆ। ਕੁੱਟਮਾਰ ਕੇ ਉਹ ਇੱਕ ਜੇਲ੍ਹ 'ਚ ਬੰਦ ਕਰ ਦਿੰਦੇ ਆ ਤੇ ਕਈ ਕਈ ਦਿਨ ਮਤਲਬ ਭੁੱਖੇ ਵੀ ਰੱਖਦੇ ਨੇ ਤੇ ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਉੱਥੋਂ ਆਜ਼ਾਦ ਕਰਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਸਾਲ ਦੇ ਸੀ ਜਦੋਂ ਤੁਸੀਂ ਇੱਥੇ ਆਏ?
ਮੈਂ ਦੋ ਹਜ਼ਾਰ ਛੇ ਚ ਆਈ ਸੀ।
ਉਦੋਂ ਉਮਰ ਤੁਹਾਡੀ ਕਿੰਨੀ ਸੀ?
ਬਚਪਨ ਤੋਂ ਹੀ ਮੈਂ ਉੱਥੇ ਹੀ ਆ।
ਕਿੰਨੇ ਬੱਚੇ ਇਸ ਟਾਈਮ ਉੱਥੇ ਸੀਗੇ ਤੁਹਾਡੇ ਨਾਲ ਜਿਹੜੇ ਜਿਨ੍ਹਾਂ ਨਾਲ ਕੁੱਟਮਾਰ ਦਾ ਸ਼ਿਕਾਰ ਹੋਏ ਦੇ ਨਾਲ ਤੁਹਾਡੇ?
ਬੱਚੇ ਤਾਂ ਉੱਥੇ ਹੈਗੇ ਸੀਗੇ ਜੀ, ਚਾਲੀ ਬੱਚੇ ਆ ਉੱਥੇ ਲਗਭਗ।
ਬੱਚੇ ਤੁਸੀਂ ਦੱਸਦੇ ਹੋ ਵੀ ਉੱਥੇ ਅਹ, ਕੁੱਟਮਾਰ ਹੁੰਦੀ ਸੀ, ਜਿਵੇਂ ਖਾਲਸੇ ਨੇ ਦੱਸਿਆ ਵੀ ਕੋਈ ਸਰੀਰਕ ਸ਼ੋਸ਼ਣ ਵੀ ਹੁੰਦਾ ਬੱਚਿਆਂ ਨਾਲ ਉੱਥੇ?
ਨਹੀਂ ਜੀ, ਐਵੇਂ ਦਾ ਕੁਝ ਨਹੀਂ ਹੋਇਆ, ਕਿਉਂਕਿ ਮੇਰੇ ਨਾਲ ਤਾਂ ਨਹੀਂ ਹੋਇਆ, ਬਾਕੀ ਬੱਚਿਆਂ ਦਾ ਮੈਨੂੰ ਪਤਾ ਨਹੀਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਡਰਾਇਆ ਜਾਂਦਾ, ਜਿਸ ਕਰਕੇ ਕੋਈ ਵੀ ਬੱਚਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸ਼ੇਅਰ ਕਰਦਾ।
ਕਿੰਨੀਆਂ ਕੁੜੀਆਂ ਕਿੰਨੀਆਂ ਹੈਗੀਆਂ ਚਾਲੀ ਤੋਂ ਅੰਦਾਜ਼ਾ?
ਜ਼ਿਆਦਾ ਹੈ ਹੀ ਬੱਚ- ਅਹ ਲੜਕੀਆਂ ਦਾ ਹੀ ਹੈ ਜੀ ਬਾਲ ਘਰ ਉਹ।
ਕਿੰਨਾ ਕਿੰਨਾ ਦੁਆਰਾ ਜ਼ਿਆਦਾ ਕੁੱਟਿਆ ਜਾਂਦਾ ਜੀ ਤੁਹਾਨੂੰ ਜ਼ਿਆਦਾ?
ਅਹ ਕੁਲਦੀਪ ਸਿੰਘ ਮਾਨ ਤੇ ਜਸਬੀਰ ਕੌਰ ਤੇ ਹੋਰ ਵੀ ਉਹਨਾਂ ਦੇ ਨਾਲ ਜਿੰਨੇ ਵੀ ਟੀਮ ਮੈਂਬਰ।
ਚਲੋ ਇੱਕ ਮਿੰਟ ਦੁਬਾਰਾ।
ਦਾਸ ਜਸਮਿੰਦਰ ਸਿੰਘ ਸਰਾਂ ਤਲਵੰਡੀ ਖੁਰ ਤੋਂ।
ਅੱਜ ਤੁਸੀਂ ਐਸਐਸਪੀ ਦਫ਼ਤਰ ਆਏ ਹੋ, ਕੀ ਕਾਰਨ ਹੈ ਜੀ?
ਅਸੀਂ ਬਾਲ ਘਰ ਦੇ ਵਿੱਚ ਜਿਹੜੇ ਬੱਚੇ ਆ ਤਕਰੀਬਨ ਉਹ ਸਾਨੂੰ ਕਹਿੰਦੇ ਆ ਵੀ ਸੁਰੱਖਿਅਤ ਆ, ਉੱਥੇ ਬਿਲਕੁਲ ਵੀ ਬੱਚੇ ਸੁਰੱਖਿਅਤ ਨਹੀਂ ਹਨ। ਉਸ ਵਿਸ਼ੇ ਦੇ ਉੱਪਰ ਅਸੀਂ ਐਸਪੀ ਐਸਐਸਪੀ ਦਫ਼ਤਰ ਕੰਪਲੇਂਟ ਲੈ ਕੇ ਹਾਜ਼ਰ ਹੋਏ ਆ। ਸਾਡੇ ਨਾਲ ਇੱਕ ਪੀੜਤਾ ਬੱਚੀ ਜਿਸ ਦੇ ਨਾਲ ਉੱਥੋਂ ਦੇ ਬਾਲ ਘਰ ਦੇ ਜਿਹੜੀ ਕਿ ਪ੍ਰਧਾਨ ਬੀਬਾ ਜਸਵੀਰ ਕੌਰ, ਸਕੱਤਰ ਕੁਲਦੀਪ ਸਿੰਘ ਮਾਨ ਤੇ ਸ਼ੰਕਰ ਆਨੰਦ ਦਾ ਅਖੌਤੀ ਦਾ ਸਕਾ ਭਤੀਜਾ ਅਵਤਾਰ ਸਿੰਘ ਉਮਾਨੰਦ ਤੇ ਨਾਲ ਸੁਰੇਸ਼ਾਨੰਦ ਤੇ ਬਾਕੀ ਹੋਰ ਇੱਕ ਚੇਅਰਮੈਨ ਆ ਤੇ ਇੱਕ ਰਤਨੀ ਦੇਵੀ ਬੀਬਾ ਜਿਹੜੀ ਬੱਚਿਆਂ ਨੂੰ ਗੋਦ ਲੈ ਕੇ ਉਹ ਤਕਰੀਬਨ ਬੱਚਿਆਂ ਨੂੰ ਗੋਦ ਲੈ ਕੇ ਨਾ ਉਸ ਤੋਂ ਬਾਅਦ ਫਿਰ ਜਿਹੜੀ ਦੁਨਿਆਵੀ ਤੌਰ ਤੇ ਆਪਾਂ ਕਰਾਉਂਦੇ ਹੁੰਦੇ ਨਾ ਵੀ ਦਾਨ ਜਿਹੜੀ ਆਉਂਦੀ ਹੁੰਦੀ ਆ ਰਾਸ਼ੀ ਬੱਚਿਆਂ ਨੂੰ, ਯਾਨੀ ਕਿ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਕੋਈ ਦਾਨ ਰਾਸ਼ੀ ਕਰਦੇ ਆ ਲੱਖਾਂ ਦੇ ਰੁਪਈਏ ਵੀ ਬੱਚਿਆਂ ਦਾ ਭਵਿੱਖ ਬਾਰੇ, ਉਹ ਰੁਪਈਆਂ ਦਾ ਘਪਲੇ ਵਾਸਤੇ ਵੀ ਅਸੀਂ ਕੰਪਲੇਂਟ ਦੇਣ ਆਏ ਆ। ਬੱਚਿਆਂ ਦੇ ਉਹਦੇ ਹਾਲ ਦੇ ਅੰਦਰ ਜਿਹੜਾ ਬਾਲ ਘਰ ਆ ਜੇਲ੍ਹ ਬਣੀ ਹੋਈ ਆ ਇੱਕ, ਜਿਸ ਦੇ ਵਿੱਚ ਬੱਚਿਆਂ ਨੂੰ ਤਕਰੀਬਨ ਆਪ ਹੀ ਟੌਰਚ ਕਰਦੇ ਆ, ਕੁੱਟਮਾਰ ਬਹੁਤ ਕਰਦੇ ਆ। ਜੇ ਮਾੜਾ ਮੋਟਾ ਉਹਨਾਂ ਦੇ ਆਖੇ ਨਹੀਂ ਲੱਗਦੇ ਤਾਂ ਉਹਨਾਂ ਨੂੰ ਕੁੱਟਮਾਰ ਕਰਕੇ ਕਈ ਕਈ ਦਿਨ ਭੁੱਖੇ ਤਿਹਾਏ ਰੱਖਿਆ ਜਾਂਦਾ ਜੀ। ਇਹ ਹਾਲਾਤ ਆ ਜੀ ਉਸ ਡੇਰੇ ਦੇ ਬਾਲ ਘਰ ਦੇ। ਅਸੀਂ ਇਹ ਬੱਚੀ ਨੇ ਆਵਾਜ਼ ਉਠਾਈ ਆ ਵੀ ਮੇਰੀਆਂ ਉੱਥੇ ਭੈਣਾਂ ਰਹਿੰਦੀਆਂ ਨੇ। ਇਹ ਬੱਚੀ ਉਸ ਬਾਲ ਘਰ ਦੀ ਦੇ ਵਿੱਚ ਰਹਿੰਦੀ ਸੀ। ਉਸ ਬਾਲ ਘਰ ਦਾ ਸਾਡੇ ਨਾਲ ਬਜ਼ੁਰਗ ਸਾਡੇ ਨਾਲ ਖੜੇ ਆ ਤੇ ਨਾਲ ਸਾਡੇ ਜਵਾਈ ਭਾਈ ਆ। ਮੈਂ ਬੇਨਤੀ ਕਰਦਾ ਵੀ ਇਹਦੇ ਵਿੱਚ ਕੋਈ ਹੋਰ ਜ਼ਿਕਰ ਨਾ ਕੀਤਾ ਜਾਵੇ, ਸਾਡੇ ਨਗਰ ਦੀ ਇੱਜ਼ਤ ਵੀ ਆ, ਕਿਉਂਕਿ ਜਿਹੜੀ ਪੀੜਤਾ ਨੇ ਸਾਰੇ ਲਿਖਤੀ ਰੂਪ ਦੇ ਵਿੱਚ ਇਹ ਬਿਆਨ ਐਸਐਸਪੀ ਦਫ਼ਤਰ ਤੇ ਲੁਧਿਆਣਾ ਅਸੀਂ ਦੇ ਚੁੱਕੇ ਆ। ਇਸ ਲਈ ਅਸੀਂ ਪੁੱਜੇ ਆ। ਇਹ ਬੇਨਤੀ ਕਰਦੇ ਆ ਕਿ ਤਕਰੀਬਨ ਬੱਚਿਆਂ ਦੇ ਪ੍ਰਤੀ ਜੋ ਵੀ ਆਵਾਜ਼ ਉਠਾਈ ਆ, ਉਹ ਲੜਕੀ ਨੇ ਧੜਕੇ ਉੱਠੀ ਆ। ਬਾਕੀ ਪਰਿਵਾਰ ਕਈ ਸੰਪਰਕ ਕੋ- ਕਰ ਚੁੱਕੇ ਸਨ ਦਾਸ ਦੇ ਨਾਲ। ਅਸੀਂ ਵੱਧ ਤੋਂ ਵੱਧ ਤਿੱਖਾ ਸੰਘਰਸ਼ ਕਰਕੇ ਬੱਚੀ ਨੂੰ ਵੀ ਇਨਸਾਫ ਦੇਵਾਂਗੇ। ਇਸ ਬੱਚੀ ਦੇ ਨਾਮ ਬਾਰਾਂ ਲੱਖ ਰੁਪਏ ਦੀ ਐਫਡੀ ਕਰਵਾਈ ਹੋਈ ਸੀ, ਜਿਹੜੀ ਕਿ ਵੱਖ-ਵੱਖ ਚੈੱਕਾਂ ਦੇ ਰਾਹੀਂ ਕਢਵਾਈ ਕਢਵਾ ਲਈ ਗਈ ਆ। ਸ਼ੇਰਨੀ, ਬੱਬਰ ਸ਼ੇਰਨੀ, ਉਸ ਬਾਲ ਘਰ ਦੇ ਵਿੱਚ ਪੰਦਰਾਂ ਸਤਾਰਾਂ ਸਾਲ ਬੱਚੀ ਉੱਥੇ ਪਲੀ ਆ, ਉਹਦੇ ਨਾਲ ਵੀ ਇਹ ਧੱਕਾ ਹੋਇਆ ਤੇ ਫਿਰ ਕੁੱਟਮਾਰ ਕੀਤੀ ਗਈ ਆ, ਬੱਚੇ ਨੂੰ ਟੌਰਚਰ ਕੀਤਾ। ਇਹ ਕਹਿੰਦੀ ਮੇਰੀਆਂ ਭੈਣਾਂ ਬੱਚੀਆਂ ਨੇ ਉਹ, ਜਿਨ੍ਹਾਂ ਦੀ ਖਾਤਰ ਮੈਂ ਆਵਾਜ਼ ਉਠਾਉਣੀ ਆ ਵੀ ਉਹਨਾਂ ਨੂੰ ਵੀ ਆਜ਼ਾਦ ਕਰਵਾਇਆ ਜਾਵੇ। ਉਸ ਬਾਲ ਘਰ ਤੋਂ ਬੱਚੀਆਂ ਤਕਰੀਬਨ ਹੋਰ ਕਿਸੇ ਬਾਲ ਘਰ ਦੇ ਵਿੱਚ ਸ਼ਿਫਟ ਕਰੀਆਂ ਜਾਣ, ਤਾਂ ਕਿ ਨਾਲੇ ਉਹਨਾਂ ਦੀ ਡਾਕਟਰੀ ਵਗੈਰਾ ਟੀਮ, ਸੀਬੀਆਈ ਦੀ ਜਾਂਚ ਵੀ ਅਸੀਂ ਮੰਗ ਕਰ।